ਮਾਨਯੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਆਰਗੇਨਾਈਜ਼ ਕ੍ਰਾਈਮ ਉੱਚ ਕਮਿਸ਼ਨਰ ਐਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਸਕਸੈਸ ਮਿਲੀ ਹੈ ਕ੍ਰਾਸ ਬਾਰਡਰ ਜਿਹੜਾ ਆਰਮ ਸਮਗਲਿੰਗ ਮੋਡਿਊਲ ਹੈ ਉਹ ਬਸਟ ਕੀਤਾ ਟੋਟਲ ਨੈਟਵਰਕ ਨੂੰ ਡਿਸਪੈਂਟਲ ਕੀਤਾ ਗਿਆ ਇਹ ਚ ਅਸੀਂ ਟੋਟਲ 5 ਮੁਲਜ਼ਮ ਫੜੇ ਨੇ ਤੇ 6 ਪਿਸਟਲ ਸਫਿਸਟੀਕੇਟਿਡ ਫੜੇ ਗਏ ਨੇ ਉਹਨਾਂ ਚ 5 ਹੈਗੇ 0.30 ਬੋਰ ਦੇ ਚਾਈਨੈਸ ਸਟਾਰ ਵਾਲੇ ਇੱਕ ਪੀਐਕਸ5 9ਐਮਐਮ ਦਾ ਪਿਸਟਲ ਔਰ ਇਹ ਜਿਹੜਾ ਸਾਰਾ ਨੈਟਵਰਕ ਹੈ ਪਾਕ ਬੇਸਡ ਹੈਂਡਲਰ ਚਲਾ ਰਿਆ ਸੀ ਔਰ ਜਿਹੜੇ ਮੁਲਜ਼ਮ ਨੇ ਪਹਿਲਾਂ ਵੀ ਜੇਲ੍ਹ ਚ ਰਹਿ ਚੁੱਕੇ ਹਨ ਜੋ ਦੋ ਮੁਲਜ਼ਮ ਔਰ ਪੁਰਾਣਾ ਰਿਕਾਰਡ ਹਿਨਸ ਕ੍ਰਾਈਮ ਦਾ ਐਨਡੀਪੀਐਸ ਐਕਟ ਦਾ ਇਹ ਸਾਰੇ ਇਹਨਾਂ ਦੇ ਹੈ ਔਰ ਸਭ ਤੋਂ ਪਹਿਲਾਂ ਗੁਰਪ੍ਰੀਤ ਤੇ ਸੋਨੂ ਐਲੀਏ ਸੋਨੂ ਇਹ ਜਿਹੜਾ ਤਰਨਤਾਰਨ ਦਾ ਰਹਿਣ ਵਾਲਾ ਤੇ ਗੁਰਪ੍ਰੀਤ ਕੋਪਾ ਇਹ ਖੇਮਕਰਨ ਡਿਸਟ੍ਰਿਕਟ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ ਇਹਨਾਂ ਤੋਂ ਪਹਿਲਾਂ ਸਾਡੇ ਇੰਚਾਰਜ ਸੀਆਈਏ ਅਮੋਲਕਦੀਪ ਤੇ ਉਹਨਾਂ ਦੀ ਟੀਮ ਨੇ 2.30 ਬੋਰ ਦੇ ਪਿਸਤਲ ਫੜੇ ਉਸ ਤੋਂ ਬਾਅਦ ਗੋਰਕਾ ਸਿੰਘ ਏਲੀਅਸ ਗੋਰਾ ਇਹ ਵੀ ਖੇਮ ਕਰਨ ਤਰਨਤਾਰਨ ਦਾ ਰਹਿਣ ਵਾਲਾ ਹੈ ਇਹ ਤੋਂ 1.30 ਬੋਰ ਦਾ ਪਿਸਤਲ ਬਰਾਮਤ ਕੀਤਾ ਗਿਆ ਜਸਪਾਲ ਜੱਸਾ ਜਿਹੜਾ ਇਹ ਲੋਪੋਕੇ ਥਾਣੇ ਦਾ ਬੱਚੀ ਪਿੰਡ ਪਿੰਡ ਦਾ ਹੈਗਾ ਇਹ ਤੋਂ ਵੀ ਜਿਹੜਾ 0.30 ਬੋਰ ਪਿਸਤਲ ਤੇ ਰਾਜਵਿੰਦਰ ਏਲੀਅਸ ਰਾਜੂ ਇਹ ਖੇਮ ਕਰਨ ਤਰਨ ਤਰਨ ਦਾ ਹੀ ਹੈ ਇਹ ਤੋਂ ਜਿਹੜਾ ਹੈਗਾ ਰਾਜੂ ਤੋਂ PX59MM ਪਿਸਤਲ ਫੜਿਆ ਗਿਆ ਜਿਹਨਾਂ ਦੀ ਬੈਕਗ੍ਰਾਉਂਡ ਆਪਾਂ ਦੇਖੀਏ ਤਾਂ ਗੋਰ ਜਿਹੜਾ ਗੋਰਖਾ ਸਿੰਘ ਏਲੀਅਸ ਕੋਰਾ ਹੈਗਾ ਇਹਦੇ ਖਿਲਾਫ ਤਿੰਨ ਮੁਕਦਮੇ ਦਰਜ ਨੇ ਦੋ ਐਨਡੀਪੀਐਸ ਦੇ ਨੇ ਔਰ ਇੱਕ ਰੇਪ ਐਂਡ ਪਾਕਸੋ ਦਾ ਹੈਗਾ ਖੇਮ ਕਰਨ ਥਾਣੇ ਦਾ ਸਾਰੇ ਮੁਕਦਮੇ ਜਿਹੜੇ ਖੇਮ ਕਰਨ ਤੇ ਸਦਰਪੱਟੀ ਪੁਲਿਸ ਸਟੇਸ਼ਨ ਤੇ ਰਜਿਸਟਰ ਨੇ ਕਮਰਸ਼ੀਅਲ ਕੁਆਂਟੀਟੀ ਹੀ ਰਿਵਰ ਇਸ ਤੋਂ ਲਾਵਾੜਾ ਰਾਜਵਿੰਦਰ ਰਾਜੂ ਆ ਖੇਮ ਕਰਨ ਦਾ ਇਹਦੇ ਖਿਲਾਫ ਵੀ ਰੇਪ ਦਾ ਪਰਚਾ ਦਰਜ ਹੈ ਖੇਮ ਕਰਨ ਥਾਣੇ ਦੇ ਵਿੱਚ ਔਰ ਇਹ ਸਾਰਾ ਜਿਹੜਾ ਮੇਨ ਇਹਦੇ ਚ ਇੰਪੋਰਟੈਂਟ ਗੱਲ ਇਹ ਹੈ ਕਿ ਇਹ ਮਾਝਾ ਏਰੀਏ ਚੋ ਜਿਹੜਾ ਲਿਫਟ ਕਰਦੇ ਸੀਗੇ ਰਿਸੀਵ ਕਰਦੇ ਸੀਗੇ ਕਨਸਾਈਨਮੈਂਟਸ ਜਿਹੜੀਆਂ ਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਆ ਰਹੀਆਂ ਹੈ ਪਰੀ ਕੋਆਰਡੀਨੇਟਿਡ ਜਿਹੜੇ ਉਹਨਾਂ ਦਾ ਸੋਸ਼ਲ ਮੀਡੀਆ ਐਪਸ ਦੇ ਥਰੂ ਤਾਲਮੇਲ ਸੀਗੇ ਔਰ ਪਹਿਲਾਂ ਹੀ ਜਿਹੜੀਆਂ ਜਗ੍ਹਾ ਹੈਗੀਆਂ ਮਿੱਥੀਆਂ ਹੋਈਆਂ ਉੱਥੇ ਡਰਾਪਿੰਗ ਕਰਾ ਕੇ ਉਹਨੂੰ ਪਿਕਅਪ ਕਰਦੇ ਸੀ ਤੇ ਜਿਹੜਾ ਇਹ ਚ ਮੇਨ ਗੱਲ ਆਈ ਅਗੇ ਮਾਝਾ ਏਰੀਆ ਦੇ ਵਿੱਚ ਹੁੰਦੇ ਸੀਗੇ ਇਸ ਚ ਦੁਆਬਾ ਏਰੀਆ ਤੇ ਮਾਝਾ ਏਰੀਆ ਵਿੱਚ ਬਹੁਤ ਵੱਡਾ ਨੈਟਵਰਕ ਨੂੰ ਇਹ ਸਪਲਾਈ ਕਰ ਰਹੇ ਸੀਗੇ ਇਹ ਜਿਹੜਾ ਜੁਵినਾਈਲ ਇੱਕ ਅਰੈਸਟ ਹੋਇਆ ਉਹ ਵੀ ਸੁਲਤਾਨਪੁਰ ਲੋਧੀ ਕਪੂਰਥਲਾ ਡਿਸਟ੍ਰਿਕਟ ਦਾ ਹੋਇਆ ਔਰ ਉਹਦੇ ਚ ਬਾਕੀ ਕਾਰਵਾਈ ਵੀ ਸਾਡੀਆਂ ਚੱਲ ਰਹੀ ਹੈ ਦੋਨੋਂ ਰੀਜਨ ਚ ਮਾਝਾ ਵੀ ਤੇ ਜਿਹੜਾ ਦੁਆਬਾ ਵੀ ਹੈ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਅਸੀਂ ਹੋਰ ਇਹਨਾਂ ਦੇ ਜਿਹੜਾ ਮੋਡਿਊਲ ਦੇ ਮੈਂਬਰ ਨੇ ਤੇ ਹੋਰ ਵੈਪਨ ਸਾਨੂੰ ਮਿਲਣਗੇ ਕਿਉਂਕਿ ਅਜੇ ਪ੍ਰੀਮਰੀ ਸਟੇਜ ਹੈਗੀ ਹੈ ਪ੍ਰੋਫਾਈਲ ਜਿਹੜੀ ਹੈ ਇਹਨਾਂ ਦੀ ਗੁਰਵੀਰ ਦਾ 28 ਸਾਲ ਉਮਰ ਹੈ ਖੇਤੀਬਾੜੀ ਦਾ ਕੰਮ ਕਰਦਾ ਹੈ ਗੁਰਪ੍ਰੀਤ ਗੋਪਾ 32 ਸਾਲ ਦਾ ਹੈਗਾ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ ਗੋਰਕਾ ਸਿੰਘ ਜਿਹੜਾ ਹੈਗਾ ਇਹ ਲੇਬਰ ਦਾ ਕੰਮ ਕਰਦਾ ਹੈ 22 ਸਾਲ ਉਮਰ ਹੈ ਜਸਪਾਲ ਜਸ ਜਿਹੜਾ ਹੈ 24 ਸਾਲ ਹੈ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ ਰਾਜਵਿੰਦਰ ਰਾਜੂ ਜਿਹੜਾ ਇਹ ਲੇਬਰ ਦਾ ਕੰਮ ਕਰਦਾ ਹੈ ਜੁਵਨਾਈਲ ਜਿਹੜਾ 6ਵਾਂ ਬੰਦਾ ਹੈ ਉਹ ਤੁਹਾਨੂੰ ਮੈਂ ਦੱਸਿਆ ਸੁਲਤਾਨਪੁਰ ਲੋਧੀ ਦਾ ਸੋ ਇਹਦੇ ਵਿੱਚ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਇਹ ਨੈਟਵਰਕ ਜਿਹੜਾ ਲਗਾਤਾਰ ਜਿਹੜਾ ਸਾਡਾ ਡਰੋਨ ਰਾਹੀਂ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਕਨਸਾਈਨਮੈਂਟਸ ਤੇ ਚੱਜ ਜਾ ਰਹੀ ਹੈ پاکستان ਸਾਈਡ ਤੋਂ ਉਸ ਤੋਂ ਬਾਅਦ ਡਿਸਟ੍ਰਿਬਿਊਸ਼ਨ ਨੈਟਵਰਕ ਜਿਹੜਾ ਇਹਨਾਂ ਦਾ ਬਣ ਰਿਹਾ ਔਰ ਜਿਹੜੀ ਮੈਨੂੰ ਇਸ ਗੱਲ ਲੱਗ ਰਹੀ ਹੈ ਕਿ ਸਾਰੇ ਬਾਰਡਰ ਏਰੀਆ ਦੇ ਰਹਿਣ ਵਾਲੇ ਚਾਹੇ ਖੇਮ ਕਰਨ ਨੇ ਚਾਹੇ ਲੁੱਪੋ ਕੇ ਹੈ ਸਾਰਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੀ ਇਹਨਾਂ ਦੇ ਪਿੰਡ ਨੇ ਔਰ ਉਸ ਤੋਂ ਬਾਅਦ ਜੇਲ੍ਹ 'ਚ ਰਹਿਣ ਕਰਕੇ ਇਹਨਾਂ ਦੀ ਲਿੰਕੇਜਸ ਜਿਹੜੇ ਹੋਰ ਕ੍ਰਿਮੀਨਲਸ ਨਾਲ ਜਿਹੜੇ ਦੁਆਬਾ ਏਰੀਆ 'ਚ ਵੀ ਹੋ ਗਏ ਔਰ ਜਿਹੜੀਆਂ ਬਾਹਰੋਂ ਡਾਇਰੈਕਸ਼ਨਸ ਆਉਂਦੀਆਂ ਨਹੀਂ ਆ ਦੁਆਬੇ 'ਚ ਵੀ ਜਾ ਕੇ ਇਹਨਾਂ ਨੇ ਜਿਹੜੀਆਂ ਸਪਲਾਈ ਕੀਤੀਆਂ ਸੋ ਇਹ ਮੈਂ ਸਾਰੀ ਟੀਮ ਨੂੰ ਬਹੁਤ ਬਾਰਕਬਾਦ ਦਿੰਨਾ ਸਾਡੇ ਡੀਸੀਪੀ ਰਵਿੰਦਰਪਾਲ ਜੀ ਡੀਸੀਪੀ ਜਗਜੀਤ ਵਾਲੀਆ ਜੀ ਸਾਡੇ ਜਗਵਿੰਦਰ ਜੀ ਏਡੀਸੀਪੀ ਹਰਪਾਲ ਜੀ ਏਡੀਐਸਪੀ ਸਾਹਿਬ ਹਰਮਿੰਦਰ ਸਿੰਘ ਏਸੀਪੀ ਮੈਡਮ ਸੁਪਿੰਦਰ ਕੌਰ ਤੇ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਨਾ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਮੈਨੂੰ ਉਮੀਦ ਹੈ ਕਿ ਇਹਦੇ ਨਾਲ ਇੱਕ ਜਿਹੜਾ ਨੈਟਵਰਕ ਹੈ ਦੋ ਰੀਜਨਸ ਦੇ ਵਿੱਚ ਮਾਝਾ ਤੇ ਦੁਆਬਾ ਦੋਨੇ ਅਸੀਂ ਪੂਰਾ ਤਰਾ ਸਮੈਸ਼ ਕਰਾਂ ਜਾਉਣੇ ਕਿ ਤੁਸੀਂ ਇੱਥੇ ਆ ਜਾਂ ਕਿੱਥੇ ਦਾ ਕੋਈ ਦੇਖੋ ਕ੍ਰਿਮੀਨਲ ਪ੍ਰਵਿਰਤੀ ਦੇ ਬੰਦੇ ਹੈਗੇ ਆ ਜੁਵਨਾਈਲ ਦੀ ਮੈਂ ਤੁਹਾਡੇ ਨਾਲ ਡਿਸਕਸ ਨਹੀਂ ਕਰ ਸਕ ਰਿਹਾ बिकॉज ਉਹਨਾਂ ਦਾ ਲੀਗਲੀ ਉਹਨਾਂ ਕੇ ਜਿਹੜਾ ਜਿਸ ਜੁਵਨਾਈਲ ਜਸਟਿਸ ਐਕਟ ਦੇ ਮੁਤਾਬਕ ਪਰ ਇਹ ਜੋ ਹੋਰ ਦੋ ਤਿੰਨ ਬੰਦੇ ਸਾਡੇ ਧਿਆਨ ਚਾਹੀਏ ਤੁਹਾਡੇ ਅੱਗੇ ਸਾਰਾ ਇਹ ਸਟੋਰੀ ਅਸੀਂ ਜਿਹੜੀ ਵੀ ਇਹਨਾਂ ਦੀ ਲਿੰਕੇਜਸ ਦੀ ਉਹ ਵੀ ਸ਼ੇਅਰ ਕਰਾਂ ਪਿਸਤੌਲ ਚੁਰਾਉਣ ਵਾਲੀ ਗੱਲ ਨਹੀਂ ਹੈ ਜੀ ਪਿਸਤੌਲ ਚੁੱਕ ਕੇ ਅੱਗੇ ਪਹੁੰਚਾਉਣ ਵਾਲੀ ਗੱਲ ਹੈ ਤੇ ਉਹਦੇ 4 ਪੈਸੇ ਕਮਾਉਣ ਦੀ ਗੱਲ ਹੈ ਜਿਹੜੀ ਇਹ ਪਹਿਲਾਂ ਵੀ ਆਪਾਂ ਨੂੰ ਆਈ ਹੈ ਕਿ ਛੋਟੇ ਲਾਲਚ ਦੇ ਵਿੱਚੇ ਪਾਕਿਸਤਾਨ ਬੇਸਡ ਹੈਂਡਲਰ ਦੇ ਹੱਥਾਂ 'ਚ ਖੇਲਦੇ ਐ ਤੇ ਜਿਹੜੀ ਇਹ ਸਾਡੇ ਏਰੀਆ ਦੇ ਵਿੱਚ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਆ ਕੇ ਜਿਹੜਾ ਕ੍ਰਾਈਮ ਪ੍ਰਤੀ ਕਿਉਂਕਿ ਦੇਖੋ ਜੋ ਵੈਪਨ ਤੁਸੀਂ ਦੇਖੋ ਕਿੰਨੇ ਸੋਫਿਸਟੀਕੇਟਡ ਬ੍ਰਾਂਡ ਨਿਊ ਵੈਪਨ ਨੇ ਸਾਰੇ ਇਹ 2021 ਦੀ ਐਫਆਈਆਰ ਹੈ ਜੀ 24 ਅਕਤੂਬਰ 2021 ਦੀ 376 ਤੇ ਪਾਕਸੋ ਐਕਟ ਦੀ ਖੇਮ ਕਰਨ ਦੀ ਕੋਰਕਾ ਜਿਹੜਾ ਐਲੀਅਸ ਗੋਰਾ ਹੈਗਾ ਉਸ ਤੋਂ ਬਾਅਦ 24 ਦੇ ਖਿਲਾਫ 81 ਗ੍ਰਾਮ ਹਿਰੋਇਨ ਫੜੀ ਗਈ ਇਹ ਤੋਂ ਖੇਮ ਕਰਨ ਥਾਣੇ ਚ ਤੇ 355 ਗ੍ਰਾਮ ਹਿਰੋਇਨ 98 24 ਨੂੰ ਕੀਤੀ ਉਸ ਜੀ ਬੇਲ ਤੇ ਆਏ ਹੋਏ ਆ ਮੈਂ ਤਾਂ ਤਿੰਨ ਤੁਸੀਂ ਇਹ ਦੇਖੋ ਨਾ ਬੰਦਾ ਹੀਨਸ ਕ੍ਰਾਈਮ ਰੇਪ ਵੀ ਪਾਕਸੋ ਕਰ ਰਿਹਾ ਮਾਈਨਰ ਮ ਬੱਚੇ ਨਾਲ ਰਿਲੇਟਡ ਅਫੈਂਸ ਹੁੰਦਾ ਬਟ ਨਾਲ ਕਮਰਸ਼ਲ ਕੁਆਂਟੀਟੀ ਹੀਰੋਨ ਦਾ ਵੀ ਕੰਮ ਕਰ ਰਿਹਾ ਤਾਂ ਮਤਲਬ ਇਹ ਬੰਦਾ ਹੈ ਪ੍ਰਵਿਰਤੀ ਇਹਦੀ ਇਦਾਂ ਦੀ ਔਰ ਜਦੋਂ ਇਹ ਜੇਲ੍ਹਾਂ ਜਾਂਦੇ ਆ ਤੇ ਉੱਥੇ ਵੀ ਆਪਣੇ ਐਸੋਸੀਏਸ਼ਨ ਬਣਾ ਲੈਂਦੇ ਤਾਂ ਹੀ ਮਾਝੇ ਤੱਕ ਸਪਰੈਡ ਹੋਇਆ ਹੈ ਸਾਰਾ ਨੈਟਵਰਕ ਇਹ ਸਾਰੀ ਦੁਆਬੇ ਤੱਕ ਇੱਥੇ ਕਿਵੇਂ ਐਸੋਸੀਏਸ਼ਨ ਬਣਾਈ ਸਾਰੇ ਕਿੱਥੇ ਕਿਵੇਂ ਹੋਇਆ ਕਿਤੇ ਬਾਗਪੇ ਸੈਂਡਲਰ ਕਾਮਨ ਪੁਆਇੰਟ ਹੈ ਜੀ ਸੋਸ਼ਲ ਮੀਡੀਆ ਪਲੈਟਫਾਰਮਸ ਦੇ ਉੱਤੇ ਕਨੈਕਟੀਵਿਟੀ ਬਣੀ ਔਰ ਗਿਣੀ ਮਿੱਤੀ ਜਗ੍ਹਾ ਦੇ ਉੱਤੇ ਡਰਾਪਿੰਗ ਕਰਾਉਂਦੇ ਰਹੇ ਉਹਦੇ ਕੋਆਰਡੀਨੇਟਸ ਭੇਜਦੇ ਰਹੇ ਪਾਕਿਸਤਾਨ ਉੱਥੋਂ ਜਦੋਂ ਡਰਾਪਿੰਗ ਹੁੰਦੀ ਉਸ ਤੋਂ ਬਾਅਦ ਚੁੱਕ ਕੇ ਅਗਲੇ ਇਹਨਾਂ ਦੇ ਕੰਟੈਕਟਸ ਬਾਹਰੋਂ ਵੀ ਦੱਸੇ ਗਏ ਕੁਝ ਇਹਨਾਂ ਦੇ ਆਪਣੇ ਵੀ ਸੀਗੇ ਜੋ ਮਤਲਬ ਲੀਗਲ ਕੇਈ ਇਸ਼ੂਜ਼ ਆ ਜਾਂਦੇ ਮੈਂ ਉਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ ਬਿਕੋਜ਼ ਦੂਸਰੇ ਡਿਸਟ੍ਰਿਕਟ ਦਾ ਕੇਸ ਹੈ ਮੈਨੂੰ ਉਹਦੀ ਡਿਟੇਲ ਵੀ ਨਹੀਂ ਪਤਾ ਕਿ ਕਿਸ ਸਟੇਜ ਤੇ ਉਹਦੀ ਇਨਵੈਸਟੀਗੇਸ਼ਨ ਜਾਂ ਟ੍ਰਾਇਲ ਹੈ ਬਟ ਇਹ ਜੋ ਲਾਅ ਹੈ ਉਹ ਤਾਂ ਸਭ ਵਾਸਤੇ ਬਰਾਬਰ ਹੀ ਹੈ ਜੀ ਅੱਛਾ ਜੀ ਸਰ ਜੀ ਸਾਨੂੰ 0472 ਨੂੰ ਚਾਹਤ ਨਹੀਂ ਜੀ ਜੋ ਅੱਗੇ ਇਸ ਕੰਮ ਚ ਪਹਿਲੀ ਵਾਰ ਫੜੇ ਗਏ ਜੀ ਇਹ ਵਹਿਧਿਆ ਰਾਂਚ ਔਰ ਇਹ ਕਾਫੀ ਦੋ ਤਿੰਨ ਮਹੀਨੇ ਤੋਂ ਸਾਰਾ ਹੀ ਨੈਟਵਰਕ ਕਾਫੀ ਐਕਟਿਵ ਸੀਗਾ ਟਾਰਗੇਟ ਆਪਾਂ ਨੂੰ ਲੱਗ ਜੇ ਹੈ ਜੀ ਪਤਾ ਮੈਂ ਤੁਹਾਨੂੰ ਦੱਸਿਆ ਤੁਹਾਡੇ ਨਾਲ ਸ਼ੇਅਰ ਕਰਾਂਗੇ ਅਸੀਂ ਅਜੇ ਕਾਫੀ ਆਪਰੇਸ਼ਨ ਸਾਡੇ ਮਰਜੇ ਤੇ ਦੁਆਬੇ ਦੋਨਾਂ ਚੱਲ ਰਹੇ ਨੇ ਉਹਦੀ ਆਪਰੇਸ਼ਨਲ ਚੀਜ਼ ਨੂੰ ਮੁੱਖ ਰੱਖਦੇ ਹੋਏ ਨਹੀਂ ਅਜੇ ਦੱਸ ਰਹੇ ਪਰ ਤੁਹਾਡੇ ਨਾਲ ਡੈਫੀਨਿਟਲੀ ਸ਼ੇਅਰ ਕਰਾਂਗੇ ਆਉਣ ਦੇ ਦੋ ਤਿੰਨ ਦਿਨਾਂ 'ਚ ਜਾਗਰਤ ਜਦੋਂ ਵੀ ਕੰਫਿਊਜ਼ ਹੁੰਦੀ ਆ ਹੱਥ ਆਉਂਦੇ ਜਾਂਦੇ ਕਿਸੇ ਨਾ ਕਿਸੇ ਇੰਸਟੋਰ ਦੇ ਨਾਮ ਉਨਨ ਪਾਸ ਜ਼ਰੂਰ ਉੱਠ ਆ ਜਾਂਦਾ ਹੈ ਇਸ ਵਿੱਚ ਵੀ ਹੈਬ ਦੇਖੋ ਅਜੇ ਡੈਂਸਟਰ ਐਂਗਲ ਨਹੀਂ ਆਇਆ ਪਰ ਆ ਜਾਏਗਾ ਜਲਦੀ ਜਿੱਦਾਂ ਸਾਨੂੰ ਲੱਗ ਰਿਹਾ ਬਿਕਾਉਜ਼ ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਦੋ ਰੀਜਨ ਹੈ ਮਾਝਾ ਮਾਝਾ ਤੇ ਦੁਆਬਾ ਆਮ ਬੰਦਾ ਤੇ ਇਹੋ ਜਿਹਾ ਹਥਿਆਰ ਰਿਸਿਵ ਨਹੀਂ ਕਰਦਾ ਜਿਹੜਾ ਬੰਦਾ ਬਾਰ ਬਾਰ ਮੰਗ ਰਿਹਾ ਹੈ ਤਾਂ ਸਮਝਦੇ ਹਾਂ ਆਪਾਂ ਕੋਈ ਕ੍ਰਾਈਮ ਕਰਨਾ ਹੀ ਹੈ ਜਾਂ ਉਹਨੇ ਅੱਗੇ ਕਿਸੇ ਦਾ ਕੰਟੈਕਟ ਹੈਗਾ ਉਹ ਤੁਹਾਡੇ ਨਾਲ ਜਲਦੀ ਅਸੀਂ ਸ਼ੇਅਰ ਕਰਾਂਗੇ